ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਪਿਆਰ ਭਰੀ Gurlabh Singh Bathinda ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਵਾਸਤੇ ਤੀਜਾ ਸੂਆ, ਬਲੈਕ ਜੈਡ, ਚਮੜੀ ਬਿਲਕੁਲ ਪਤਲੀ, ਪਤਲੇ ਸਰੀਰ ਦੀ, ਪਤਲੇ ਪਿੰਡੇ ਦੀ, ਬਹੁਤ ਸੋਹਣੀ ਸੁੰਦਰ ਮੈਂਹ ਚੱਲਦੀ ਦਿਖਾ ਰਹੇ ਹਾਂ, ਜਿਹਦਾ ਕਿ ਲੇਵਾ ਬਹੁਤ ਪਿੱਛੇ ਕੱਢਵਾਂ, ਬਿਲਕੁਲ ਥਣ ਫਲੀਆਂ ਵਰਗੇ, ਚਾਰੇ ਥਣ ਪੀੜ੍ਹੀ ਦੇ ਪਾਵੇ ਵਰਗੇ ਗੈਪ ਤੇ, ਜਿਹੜੀ ਹਜੇ ਕਿ ਸੂਣ ਦੇ ਵਿੱਚ ਇੱਕ ਹਫਤਾ ਬਾਕੀ ਪਿਆ। ਹੁਣ ਤੁਸੀਂ ਵੇਖੋ, ਜਿਹੜਾ ਇਹਦਾ ਲਿੱਸਾਪਣ ਦਾ ਕਾਰਨ ਆ, ਜਿਹੜੇ ਪਤਲੇ ਪ- ਪਿੰਡੇ ਵਾਲੇ ਪਸ਼ੂ ਹੁੰਦੇ ਆ, ਘੱਟ ਮਤਲਬ ਲੱਗਦੇ ਆ ਲਿੱਸੇ ਲਿੱਸੇ ਰਹਿੰਦੇ ਆ ਭਾਈ। ਜਿਹੜੇ ਖਾਰ ਮੰਨਦੇ ਆ ਦੁੱਧ ਦੇ, ਉਹ ਮੋਟੇ ਪਸ਼ੂ ਨਹੀਂ ਹੁੰਦੇਗੇ, ਉਹ ਪਤਲੇ ਹੁੰਦੇ ਆ। ਤੁਸੀਂ ਵੇਖੋ, ਚਾਰ ਛਪੇਰੋਂ ਤੁਰਦੀ ਕਰਦੀ, ਚਾਰ ਛਪੇਰੋਂ ਵੇਖੋ ਵੀਰ ਨੇ ਮੋੜ ਲਿਆਂਦੀ, ਸਿੰਗਾਂ ਦੀ ਬਿਰੌਟੀ ਔਰ ਪਤਲੀ, ਬਿਲਕੁਲ ਲੰਮੀ, ਉੱਚੀ ਲੰਮੀ, ਪੂਰੀ ਫੁੱਲ ਮੈਂਹ ਆ। ਲੇਵੇ ਦਾ ਆਰਡਰ ਹੀ ਵੇਖ ਲਓ ਤੁਸੀਂ, ਹਜੇ ਅੱਠ ਦਿਨ ਬਾਕੀ ਪਏ ਆ ਤੇ ਤਾਹਾਂ ਪੂਛ ਨਾਲ ਲਾ ਰੱਖਿਆ। ਪੰਦਰਾਂ ਕਿੱਲੋ ਵੀਰ ਨੇ ਕੰਡੇ ਵਾਲਾ ਦੁੱਧ ਪਹਿਲੇ ਚੋਇਆ ਹੈਗਾ, ਹੁਣ ਤਾਂ ਇਹ ਅਠਾਰਾਂ ਕਿੱਲੋ ਦੀ ਬਿਲਕੁਲ ਗਰੰਟੀ ਦੇਊਗਾ। ਕੋਈ ਭੂਰ ਹੋਵੇ, ਸ਼ਰਲਾ ਹੋਵੇ ਜਾਂ ਕੋਈ ਥਣ ਦਾ ਨੁਕਸ ਹੋਵੇ, ਉਹ ਮੇਰਾ ਵੀਰ ਫੁੱਲ ਗਰੰਟੀ ਲੈ ਕੇ ਭਾਈ ਤੁਹਾਨੂੰ ਦੇਊਗਾ ਆਪਦੀ ਜ਼ਿੰਮੇਵਾਰੀ ਤੇ। ਅੱਗੇ ਧੁੰਨੀ ਦੇ ਨਾਲ ਲੇਵਾ ਲੱਗਿਆ ਪਿਆ, ਪਿੱਛੋਂ ਤੁਰਦੀ ਦਾ ਹੁਣ ਵੇਖੋ ਲੇਵਾ ਤਾਹਾਂ ਪੂਛ ਤੱਕ ਲੱਗਿਆ ਪਿਆ। ਉਹ ਗਰੰਟੀਆਂ ਤਾਂ ਹੀ ਦਿੰਦਾ ਜੇ ਇਹ ਮੈਂਹ ਚੰਗੀ ਆ, ਚੰਗੀ ਕਰਕੇ ਹੀ ਦਿੰਦਾ ਹੈਗਾ ਇਹ। ਜੇ ਆਪਾਂ ਇਹਨੂੰ ਖੜੀ ਦੀ ਗੱਲ ਕਰੀਏ ਤੇ ਖੜੀ ਆ ਇਹ ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਉਹ ਵੀਰ ਦਾ ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿਆਂਗੇ, ਉਹਦੇ ਨਾਲ ਮਤਲਬ ਤੁਸੀਂ ਗੱਲ ਕਰ ਲਓ। ਜਿਵੇਂ ਰੇਟ ਰੇਟ ਰੱਖਿਆ ਲਮਸਮ ਕੇਰਾਂ ਇੱਕ ਵੀਹ, ਜੇ ਤੁਸੀਂ ਆਪਣੀ ਵੀਡੀਓ ਵੇਖ ਕੇ ਆਉਂਦੇ ਆ, ਉਹਦੇ ਚੋਂ ਪੂਰਾ ਫੁੱਲ ਤੁਹਾਨੂੰ ਇਹਦਾ ਮਾਣ ਤਾਨ ਕੀਤਾ ਜਾਊਗਾ। ਜਿਵੇਂ ਹੁਣ ਆ ਗੁਰਦਾਸਪੁਰ ਦੇ ਵਿੱਚ ਵੀਰ ਨੇ ਆਪਾਂ ਤੋਂ ਵੀਡੀਓ ਬਣਾਈ, ਉਹਨੇ ਵੀਰ ਨੂੰ ਅਸੀਂ ਦੱਸਿਆ ਵੀ ਐਂ ਕਰਕੇ ਵੀਰ ਤੂੰ ਵੀਡੀਓ ਬਣਾ ਕੇ ਸਾਨੂੰ ਪਾ ਦੇ, ਅਸੀਂ ਤੁਹਾਡੀ ਵੀਡੀਓ ਬਣਾ ਦਿਆਂਗੇ। ਜੇ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਾਉਣੀ ਹੋਵੇ, ਐਡ ਕਰਾਉਣੀ ਹੋਵੇ, ਆਪਣਾ ਨੰਬਰ ਸਕਰੀਨ ਤੇ ਹੈਗਾ, ਉਹਦੇ ਤੋਂ ਤੁਸੀਂ ਨੰਬਰ ਦੇ ਉੱਤੇ ਸੰਪਰਕ ਕਰਕੇ ਵੀਡੀਓ ਬਣਵਾ ਸਕਦਾ। ਤੁਹਾਡੇ ਏਰੀਏ ਦੇ ਵਿੱਚ ਹੀ ਸੇਲ ਹੋ ਜਾਂਦੀਆਂ ਭਾਈ ਇਹੋ ਜਿਹੀਆਂ ਚੰਗੀਆਂ ਮਈਆਂ। ਇਹ ਨਾਮੀ ਮੱਝਾਂ ਬਹੁਤ ਘੱਟ ਨਿਕਲਦੀਆਂ, ਵੀਡੀਓ ਬਣਾ ਕੇ ਤਾਂ ਸਾਰੇ ਏਰੀਏ ਦੇ ਵਿੱਚ ਫੈਲ ਜਾਂਦੀਆਂ ਤੇ ਵਿਕ ਜਾਂਦੀਆਂ ਗੀਆਂ। ਇਹੋ ਜਿਹੀ ਵੀਡੀਓ ਬਣਾਉਣ ਤੇ ਬਹੁਤ ਬਹੁਤ ਧੰਨਵਾਦ।